ਥਿਤੀ ਗਉੜੀ ਮਹੱਲਾ ਪੰਜਵਾਂ। ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਨਹਾਰ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਨਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀ, ਮੀਮਸਾ ਨਗਰ ਦੇ ਅੰਦਰ ਗੰਗਾ ਨਗਰ ਤੋਂ ਸੰਗਤ ਪੁੱਜ ਕੇ ਇੱਥੋਂ ਦੇ ਪ੍ਰੋਗਰਾਮ ਵਿੱਚ ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੀ ਵਾਰ ਦਾ Kirtan ਹੋਇਆ ਹੈ। ਉਸ ਤੋਂ ਬਾਅਦ ਹੁਣ ਗੁਰੂ ਮਹਾਰਾਜ ਸਾਹਿਬ ਦੀ ਸੁਖਮਨੀ ਸਾਹਿਬ ਜੋ ਸੰਪੂਰਨ ਪਿੱਛੇ ਹੋ ਚੁੱਕੀ ਹੈ, ਜਿਸ ਸੁਖਮਨੀ ਸਾਹਿਬ ਵਿੱਚ ਸੱਚੇ ਪਾਤਸ਼ਾਹ ਜੀ ਨੇ ਪਹਿਲੀ ਅਸ਼ਟਪਦੀ 'ਚ Simran ਦੀ ਮਹਿਮਾ ਤੇ ਆਗਿਆ, ਦੂਜੀ ਅਸ਼ਟਪਦੀ 'ਚ ਮਹਾਰਾਜ ਜੀ ਨੇ ਜਿੱਥੇ ਕੋਈ ਵੀ ਰਾਖਾ ਨਹੀਂ ਮਹਾਰਾਜ ਨਾਮ ਉੱਥੇ ਰਾਖਾ ਹੈ, ਤੀਜੀ ਅਸ਼ਟਪਦੀ 'ਚ ਨਾਮ ਦੀ ਅਮੋਲਕਤਾ, ਚੌਥੀ 'ਚ ਵਾਹਿਗੁਰੂ ਦੇ ਗੁਣ, ਪੰਜਵੀਂ ਪਰਮੇਸ਼ਰ ਦੀ ਦਾਤ ਉਹਦੇ ਅੱਗੇ ਅਰਪਣੀ ਚਾਹੀਦੀ ਹੈ, ਛੇਵੀਂ ਵਿੱਚ ਜਿਸ ਦੀ ਕਿਰਪਾ ਨਾਲ ਸਭ ਕੁਝ ਮਿਲਿਆ ਹੈ ਉਸ ਨੂੰ ਚੇਤੇ ਕਰੋ, ਸੱਤਵੀਂ 'ਚ ਸਾਧਾਂ ਦੇ ਲੱਛਣ, ਅੱਠਵੀਂ ਵਿੱਚ ਬ੍ਰਹਮ ਗਿਆਨੀਆਂ ਦੇ ਲੱਛਣ, ਨੌਵੀਂ ਵਿੱਚ ਅਪਰਸ ਦੇ, ਪੰਡਤ ਦੇ, ਵੈਸ਼ਨੋ ਦੇ ਅਤੇ ਭਗਉਤੀ ਦੇ, ਦਾਸ ਦੇ, ਜੀਵਨ ਮੁਕਤ ਦੇ ਲੱਛਣ ਕਹੇ ਹਨ। ਦਸਵੀਂ ਵਿੱਚ ਅਨੰਤ ਪ੍ਰਕਾਰ ਦੀ ਸ੍ਰਿਸ਼ਟੀ ਦਾ ਕਥਨ ਕੀਤਾ ਹੈ। ਗਿਆਰ੍ਹਵੀਂ ਵਿੱਚ ਵਾਹਿਗੁਰੂ ਨੂੰ ਸੁਤੰਤਰ ਕਰਨ ਦਾ ਸਮਰੱਥ ਦੱਸਿਆ ਹੈ। ਬਾਰ੍ਹਵੀਂ ਵਿੱਚ ਜੇ ਕੋਈ ਹੰਕਾਰ ਕਰੇਗਾ ਉਹ ਡਿੱਗੇਗਾ, ਗਰੀਬੀ ਕਰਕੇ ਹੀ ਛੁਟਕਾਰਾ ਹੋਵੇਗਾ। ਤੇਰ੍ਹਵੀਂ ਵਿੱਚ ਸੰਤਾਂ ਦੀ ਦੂਸ਼ਣ ਲਾਉਣ ਵਾਲਿਆਂ ਦੀ ਉਮਰ ਘਟ ਜਾਂਦੀ ਹੈ, ਹੋਰ ਅਨੇਕ ਪ੍ਰਕਾਰ ਦੇ ਉਹਨਾਂ ਨੂੰ ਕਸ਼ਟ ਪ੍ਰਾਪਤ ਹਨ। ਚੌਦ੍ਹਵੀਂ ਵਿੱਚ ਮਹਾਰਾਜ ਸਾਹਿਬ ਜੀ ਨੇ ਸਿਆਣਪ ਛੱਡ ਕੇ ਮਨੁੱਖ ਦੀ ਓਟ ਨਾ ਰੱਖੋ, ਇੱਕ ਪਰਮੇਸ਼ਰ ਦਾਤਾ ਹੈ ਉਸ ਨੂੰ ਜਾਣੋ। ਪੰਦਰਵੀਂ ਵਿੱਚ ਮਹਾਰਾਜ ਟੁੱਟੀਆਂ ਗੰਢਣ ਵਾਲਾ ਹੈ, ਜਿਵੇਂ ਮਹਾਂ ਸਿੰਘ ਦੀ ਟੁੱਟੀ ਗੰਢੀ ਹੈ, ਸਾਰੇ ਦੇਸ਼ ਦੀ ਮਾਝੇ ਦੀ ਟੁੱਟੀ ਗੰਢਾਈ ਮਹਾਂ ਸਿੰਘ ਨੇ ਆਪਣਾ ਸੀਸ ਕੁਰਬਾਨ ਕਰਕੇ ਚਾਲੀਆਂ ਸਿੰਘਾਂ ਨੇ ਮਾਤਾ ਭਾਗੋ ਸਮੇਤ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਟੁੱਟੀਆਂ ਗੰਢਣ ਵਾਲਾ ਹੈ, ਟੁੱਟੀ ਹੋਈ ਸੁਰਤ ਨੂੰ ਵੀ ਗੰਢਣ ਵਾਲਾ ਹੈ, ਟੁੱਟੀ ਹੋਈ ਉਮਰ ਨੂੰ ਵੀ ਗੰਢਣ ਵਾਲਾ ਹੈ, ਟੁੱਟੀ ਹੋਈ ਬਿਰਤੀ ਨੂੰ ਪਰਮੇਸ਼ਰ ਆਪ ਦੇ ਨਾਲ ਜੋੜਨ ਵਾਲਾ ਹੈ, ਉਸ ਦਾ ਸਦਾ Simran ਕਰੋ। ਸੋਲ੍ਹਵੀਂ ਵਿੱਚ ਵਾਹਿਗੁਰੂ ਅਵਿਨਾਸੀ ਨੂੰ ਮਨ 'ਚ ਰੱਖੋ, ਮਨੁੱਖਾਂ ਦੀ ਪ੍ਰੀਤੀ ਨਾ ਛੱਡ ਰੱਖੋ, ਮਨੁੱਖਾਂ ਦੀ ਪ੍ਰੀਤੀ ਨੂੰ ਛੱਡ ਦਿਓ। ਇਸ ਪ੍ਰਕਾਰ ਦੇ ਮਹਾਰਾਜ ਜੀ ਨੇ ਲੱਛਣ ਕੀਤੇ ਹਨ। ਸਤਾਰ੍ਹਵੀਂ ਵਿੱਚ ਮਹਾਰਾਜ ਨੇ ਸੱਚ ਸਰੂਪ ਦਾ ਕਥਨ ਕੀਤਾ ਹੈ। ਅਠਾਰ੍ਹਵੀਂ ਵਿੱਚ ਗੁਰੂ ਤੇ ਸਿੱਖ ਦੇ ਲੱਛਣ ਕਹੇ ਹਨ। ਉੱਨੀ ਵਿੱਚ ਸੱਚਾ ਨਾਮ ਧਨ ਸਾਰ ਦੱਸਿਆ ਹੈ।
ਵੀਹਵੀਂ ਵਿੱਚ ਵਾਹਿਗੁਰੂ ਦੇ ਜਾਚਕ ਬਣ ਕੇ ਨਾਮਦਾਨ ਮੰਗਣਾ ਚਾਹੀਦਾ ਹੈ। ਇੱਕੀਵੀਂ ਵਿੱਚ ਨਿਤ ਪੜ੍ਹ ਲਓ, ਨਿਮਿਤ ਪੜ੍ਹ ਲਓ ਅਤੇ ਪ੍ਰਕਿਰਤਿਕ ਪੜ੍ਹ ਲਓ ਤੇ ਇਸ ਮਹਾਂ ਪੜ੍ਹ ਲਓ ਤੇ ਗਿਆਨ ਪੜ੍ਹ ਲਓ ਦਾ ਕਥਨ ਕੀਤਾ ਹੈ। ਬਾਈਵੀਂ ਦੇ ਵਿੱਚ ਪਰਮੇਸ਼ਰ ਸਾਰਿਆਂ ਜੀਅ ਜੰਤ ਦਾ ਠਾਕੁਰ ਹੈ, ਆਪੇ ਵਰਤਣ ਵਾਲਾ, ਆਪ ਹੀ ਕਥਨ ਕਰਨ ਵਾਲਾ, ਆਪ ਹੀ ਸੁਣਨ ਵਾਲਾ ਹੈ। ਉਹ ਐਸਾ ਸਰੂਪ ਆਪਣਾ ਆਪ ਸਮਝਣਾ ਕਰੋ। ਇਸੇ ਪ੍ਰਕਾਰ ਸਾਧ ਸੰਗਤ ਜੀ ਤੇਈਵੀਂ ਦੇ ਵਿੱਚ ਬਾਈਵੀਂ ਵਿੱਚ ਜੀ ਜੰਤ ਦੇ ਠਾਕੁਰ ਦੱਸਿਆ ਉਸ ਪਰਮੇਸ਼ਰ ਨੂੰ ਆਪੇ ਵਰਤਣ ਵਾਲਾ। ਤੇਈਵੀਂ ਵਿੱਚ ਮਹਾਰਾਜ ਸਾਹਿਬ ਜੀ ਨੂੰ ਗਿਆਨ ਰੂਪੀ ਜਿਨ੍ਹਾਂ ਨੂੰ ਅੰਜਨ ਮਾਰਨ ਦਿੱਤਾ, ਉਹਨਾਂ ਨੇ ਸੰਤਾਂ ਦੀ ਸੰਗਤ ਕਰਕੇ ਅੰਦਰੋਂ ਹੀ ਵਾਹਿਗੁਰੂ ਨੂੰ ਵੇਖ ਲਿਆ ਹੈ। ਉਹ ਸੋ ਅੰਤਰ ਸੋ ਬਾਹਰ ਅਨੰਤ ਘਟ ਘਟ ਵਿਆਪ ਰਿਹਾ ਭਗਵੰਤ ਹੈ। ਚੌਵੀਂ ਵਿੱਚ ਵਾਹਿਗੁਰੂ ਸਤਿਗੁਰੂ ਪੂਰੇ ਹਨ, Guru_Nanak_Dev ਜੀ ਪੂਰਨ ਉਹਨਾਂ ਦਾ ਉਪਦੇਸ਼ ਹੈ। ਜਿਨ੍ਹਾਂ ਨੂੰ ਪੂਰਨ ਉਪਦੇਸ਼ ਨੂੰ ਪਾਇਆ ਹੈ, ਉਹਨਾਂ ਨੇ ਪੂਰੇ ਦੇ ਗੁਣਾਂ ਨੂੰ ਗਾ ਕੇ ਪੂਰਨ ਬ੍ਰਹਮ ਨੂੰ ਪਾ ਲਿਆ ਹੈ। ਪੂਰਿਆਂ ਗੁਣਾਂ ਦਾ ਉਪਦੇਸ਼ ਹੈ, ਵਾਹਿਗੁਰੂ ਨਿਕਟ ਕਰਕੇ ਵੇਖਣਾ ਕਰੋ, ਸਵਾਸ ਸਾਹ ਗੋਬਿੰਦ ਦਾ Simran ਕਰੋ। ਸੁਖਮਨੀ ਸਾਹਿਬ ਦੀ ਮਹਿਮਾ ਕਹੀ ਹੈ। ਇਸ ਪ੍ਰਕਾਰ ਚੌਵੀ ਅਸ਼ਟਪਦੀਆਂ ਵਾਲੀ ਸੁਖਮਨੀ ਸਾਹਿਬ ਮਹਾਰਾਜ ਸੰਪੂਰਨ ਕੀਤੀ ਹੈ, ਜੋ ਸਵਾਸ ਸਵਾਸ ਦਾ ਭਜਨ ਹੈ। ਹੁਣ ਅੱਗੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਇੱਥੇ ਮੀਮਸਾ ਦੇ ਅੰਦਰ ਥਿੱਤੀ ਬਾਣੀ ਤੋਂ ਕਥਾ ਆਰੰਭ ਹੁੰਦੀ ਹੈ।
ਥਿੱਤੀ ਗਉੜੀ ਮਹੱਲਾ ਪੰਜਵਾ। ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਲ ਥਲ ਮਹੀਅਲ ਪੂਰਿਆ।
ਇੱਕ ਬ੍ਰਾਹਮਣ ਸੀ ਸਾਧ ਸੰਗਤ ਜੀ, ਉਹ ਥਿੱਤਾਂ ਦੀ ਬਹੁਤ ਵਿਚਾਰ ਕਰਿਆ ਕਰਦਾ। ਸਿੱਖਾਂ ਨੂੰ ਕਹਿਣ ਲੱਗਾ, ਸਿੱਖੋ, ਜਿੰਨਾ ਚਿਰ ਥਿੱਤਾਂ ਦਾ ਗਿਆਨ ਨਾ ਹੋਵੇ ਓਨਾ ਚਿਰ ਸਮੇਂ ਦਾ ਪਤਾ ਨਹੀਂ ਲੱਗਦਾ। ਜੋਤਿਸ਼ ਵਿੱਦਿਆ ਦਾ ਬੜਾ ਉਹ ਮਾਹਰ ਸੀ, ਜਾਣੂ ਸੀ। ਥਿੱਤਾਂ ਦੇ ਨਿਰਣੇ ਕਰਕੇ ਦੱਸੀ ਜਾਵੇ। ਗੁਰੂ ਮਹਾਰਾਜ ਸਾਹਿਬ ਜੀ ਤੋਂ ਤੁਸੀਂ ਥਿੱਤਾਂ ਕਦੇ ਪੁੱਛੀਆਂ? ਉਹਨੂੰ ਪੰਡਤ ਨੇ ਕਿਹਾ, ਸਿੱਖਾਂ ਨੇ ਕਿਹਾ, ਮਹਾਰਾਜ ਸਾਹਿਬ ਨੂੰ ਅਸੀਂ ਆਪ ਪੁੱਛ ਲਵਾਂਗੇ। ਸਤਿਗੁਰਾਂ ਦੇ ਦੀਵਾਨ ਲੱਗੇ ਚ ਮੰਜੀ ਸਾਹਿਬ ਵਿੱਚ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਇੱਕ ਥਿੱਤਾਂ ਦੀ ਵਿਚਾਰ ਵਾਲਾ ਜੋਤਸ਼ੀ ਪੰਡਤ ਹੈ, ਉਹ ਆਪਦੀ ਵਿੱਦਿਆ ਦਾ ਬੜਾ ਮਾਣ ਕਰ ਰਿਹਾ ਹੈ, ਕਿਰਪਾ ਕਰੋ ਸੱਚੇ ਪਾਤਸ਼ਾਹ ਸਾਨੂੰ ਥਿੱਤਾਂ ਦੁਆਰਾ ਉਪਦੇਸ਼ ਦੇ ਬਖਸ਼ੋ ਬ੍ਰਹਮ ਗਿਆਨ ਦਾ। ਜਿਵੇਂ ਬਾਵਨ ਅੱਖਰੀ ਚ ਮਹਾਰਾਜ ਨੇ ਉਪਦੇਸ਼ ਬਖਸ਼ਿਆ, ਇਸੇ ਪ੍ਰਕਾਰ ਦੀ ਵਿਚਾਰ ਗੂੜ੍ਹੀ ਥਿੱਤਾਂ ਦੇ ਰਾਹੀਂ ਗੁਰੂ ਸਾਹਿਬ ਜੀ ਸੁਣ ਕੇ ਸਿੱਖਾਂ ਦੀ ਬੇਨਤੀ ਨੂੰ ਕਿ ਇਹਨਾਂ ਥਿੱਤਾਂ ਵਿੱਚ ਇਹ ਕੁਝ ਕਰਨਾ ਚਾਹੀਦਾ, ਵਹਿਮ ਚ ਨਹੀਂ ਪੈਣਾ ਚਾਹੀਦਾ। ਸੋ ਗੁਰੂ ਸਾਹਿਬ ਉਪਦੇਸ਼ ਬਖਸ਼ਦੇ ਹਨ। ਇਹ ਥਿੱਤਾਂ ਵਾਲੀ, ਇਹ ਥਿੱਤਾਂ ਇਹਦੇ ਚ ਪੰਦਰਾਂ ਥਿੱਤਾਂ ਕਹੀਆਂ ਹੋਣਗੀਆਂ ਮੱਸਿਆ ਤੱਕ, ਤੇ ਸੋਲ੍ਹਵੀਂ ਥਿੱਤ ਪੂਰਨਮਾਸੀ ਦੀ ਕਹੀ ਹੈ। ਇਉਂ ਇਹ ਸੋਲਾਂ ਪੌੜੀਆਂ ਆਉਣਗੀਆਂ ਤੇ ਸੋਲਾਂ ਸ਼ਲੋਕ ਆਉਣਗੇ। ਸਤਾਰਵੀਂ ਵਿੱਚ ਇਸ ਥਿੱਤੀ ਦੀ ਮਹਿਮਾ ਕੋਈ ਗਾਵੇ ਕੋ ਸੁਣੇ ਕੋ ਚਿਰ ਸੁਣਾਵੇ, ਇਹ ਵਾਕ ਆਉਣਗੇ। ਇਸ ਪ੍ਰਕਾਰ ਕੋਈ ਕਰੇ ਵਿਚਾਰ, ਇਹ ਨਿਰਣਾ ਕਰਕੇ ਸਤਾਰਵੀਂ ਪੌੜੀ 'ਚ ਮਹਾਤਮ ਦੱਸਣਗੇ।
ਅਤੇ ਸੋਲਾਂ ਵਿੱਚ ਪੁੰਨਿਆ ਤੱਕ ਮੱਸਿਆ ਸਣੇ ਸੋਲਾਂ ਥਿੱਤਾਂ ਦਾ ਇੱਕ ਇੱਕ ਸ਼ਲੋਕ ਇੱਕ ਪੌੜੀ ਦੁਆਰਾ ਉਪਦੇਸ਼ ਮਹਾਰਾਜ ਬਖਸ਼ਦੇ ਹਨ। ਇਸ ਕਰਕੇ ਥਿੱਤੀ ਇਸ ਬਾਣੀ ਦਾ ਥਿੱਤਾਂ ਦੁਆਰਾ ਉਪਦੇਸ਼ ਹੋਣੇ ਤੇ ਗੌੜੀ ਰਾਗਨੀ ਚ ਮਹੱਲਾ ਪੰਜਵੇਂ ਪੰਜਵੇਂ ਸਾਹਿਬ ਪਾਤਸ਼ਾਹ ਉਚਾਰਦੇ ਹੈ। ਸ਼ਲੋਕ ਸ਼ਬਦ ਦਾ ਨਾਮ ਹੈ ਸੰਗੀਤ ਤੇ ਕਾਵਿ ਨੂੰ ਰਲਾ ਕੇ ਸ਼ਲੋਕ ਉਚਾਰਨ ਕੀਤਾ ਹੈ। ਸੰਸਕ੍ਰਿਤ ਦੇ ਸ਼ਲੋਕ ਜਿਹੜੇ ਬੱਤੀ ਬੱਤੀ ਅੱਖਰ ਦੇ ਹੁੰਦੇ ਹੈ, ਉਹ ਕਾਵਿ ਦੀ ਰੀਤੀ ਤੋਂ ਰਹਿਤ ਹੁੰਦੇ ਆ। ਮਹਾਰਾਜ ਕਾਵਿ ਦੀ ਝਲਕ ਨਾਲ ਵਿੱਚ ਪਾਈ ਹੈ। ਇੱਕ ਅਦਵੈਤ ਰੂਪ ਪਰਮੇਸ਼ਵਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲਵਾਦ ਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਨੰਦ ਸਰੂਪ ਹੈ।
ਜਲ ਥਲ ਮਹੀਅਲ ਪੂਰਿਆ।
ਹਜ਼ੂਰ ਫਰਮਾਉਂਦੇ ਨੇ, ਹੇ ਗੁਰਸਿੱਖੋ, ਜਲਾਂ ਵਿੱਚ ਵੀ, ਥਲਾਂ ਵਿੱਚ ਵੀ, ਪ੍ਰਿਥਵੀ ਵਿੱਚ ਵੀ, ਆਕਾਸ਼ ਵਿੱਚ ਵੀ, ਮਈਅਲ ਇਕੱਠੇ ਦਾ ਨਾਮ ਪ੍ਰਿਥਵੀ ਹੈ, ਸਾਰਿਆਂ 'ਚ ਪੂਰਨ ਹੈ ਪਰਮੇਸ਼ਰ।
ਸੁਆਮੀ ਸਿਰਜਨਹਾਰ।
ਜਲਾਂ ਵਿੱਚ ਦਰਬ ਦਾ ਰੂਪ ਹੈ, ਥਲ ਵਿੱਚ ਇਸਤਰ ਰੂਪ ਹੈ, ਪ੍ਰਿਥਵੀ 'ਚ ਖਿਮਾ ਰੂਪ ਹੈ, ਆਕਾਸ਼ ਵਿਲ ਰੂਪ ਹੈ, ਨਿਰਖੋਭ ਰੂਪ ਹੈ, ਇਉਂ ਪੂਰਨ ਹੋ ਰਿਹਾ ਹੈ। ਉਹ ਸਰਬ ਕਾ ਸੁਆਮੀ, ਜਗਤ ਨੂੰ ਸਿਰਜਣਹਾਰ ਰਚਣ ਵਾਲਾ ਐਸਾ ਉਹ ਪਰਮੇਸ਼ਰ ਹੈ। ਜਲ ਦੀ ਨਹੀਂ ਜਿਹੜੇ ਉੱਤਮ ਅਧਿਕਾਰੀ ਪਾਣੀ ਨੂੰ ਢਲਣ ਵਾਲੇ ਚਿੱਤ ਹੈ, ਉਹਨਾਂ 'ਚ ਪ੍ਰੇਮ ਰੂਪ ਹੋ ਕੇ ਮਹਾਰਾਜ ਸਾਹਿਬ ਪ੍ਰਤੀਤ ਹੋ ਰਿਹਾ, ਪ੍ਰਤੀਬਿੰਬ ਰੂਪ ਹੋ ਕੇ ਉਹਨਾਂ ਦੇ ਵਿੱਚ ਆਨੰਦ ਸਰੂਪ ਦਾ ਪ੍ਰਤੀਬਿੰਬ ਰੂਪ ਹੋ ਕੇ ਬਿਰਾਜਮਾਨ ਹੋ ਰਿਹਾ। ਥਲ ਦੀ ਨਿਆਈ ਜਿਹੜੇ ਕਨਿਸ਼ਟ ਅਧਿਕਾਰੀ ਹਨਗੇ, ਉਹ ਕਾਮਨਾ ਇੱਛਾ ਪੂਰੀਆਂ ਕਰਨੀਆਂ ਚਾਹੁੰਦੇ, ਉਹਨਾਂ ਦੀਆਂ ਮਨ ਵਾਂਛਿਤ ਕਾਮਨਾ ਪੂਰੀਆਂ ਕਰਨ 'ਚ ਉਹਨਾਂ ਦੇ ਔਗਣਾਂ ਨੂੰ ਵੇਖ ਕੇ ਖਿਮਾ ਕਰਨ ਵਿੱਚ ਇਸਤਤ ਹੋ ਰਿਹਾ ਹੈ। ਤੇ ਪ੍ਰਿਥਵੀ ਨੇ ਬੁੱਧੀ ਵਾਲੇ ਜਿਹੜੇ ਪੁਰਖ ਹੈ, ਉਹਨਾਂ ਦੀ ਨਿਰਮਲ ਬੁੱਧੀ ਦਾ ਸਾਖੀ ਰੂਪ ਹੋ ਕੇ ਬਿਰਾਜਮਾਨ ਹੋ ਰਿਹਾ ਹੈ। ਅਲ ਆਕਾਸ਼ ਹਿਰਦੇ ਦੀ ਨਿਆਈ, ਜੇ ਆਕਾਸ਼ ਦੀ ਨਿਆਈ ਜਿਹੜਾ ਹਿਰਦਾ ਹੈ, ਉਸ ਵਿੱਚ ਪਰਮੇਸ਼ਰ ਨਿਰਖੋਭ ਰੂਪ ਹੋ ਕੇ ਰਾਗ ਦ્વੈਸ ਦੇ ਖੋਭ ਤੋਂ ਰਹਿਤ ਹੋ ਕੇ ਇੱਕ ਰਸ ਬਿਰਾਜ ਰਿਹਾ ਹੈ, ਉਹ ਪੂਰਨ ਹੋ ਰਿਹਾ ਹੈ।
ਸੁਆਮੀ ਸਿਰਜਨਹਾਰ।
ਉਹ ਸਾਰਿਆਂ ਦਾ ਸੁਆਮੀ ਮਾਲਕ ਹੈ ਅਤੇ ਸਿਰਜਣਹਾਰ ਰਚਣ ਵਾਲਾ ਹੈ ਪਰਮੇਸ਼ਰ।
ਅਨਕ ਭਾਂਤ ਹੋਏ ਪਸਰਿਆ।
ਗਰੀਬ ਨਵਾਜ ਕਹਿੰਦੇ ਇੱਕੋ ਹੀ ਬ੍ਰਹਮ ਅਨਕ ਰੂਪ ਹੋ ਕਰਕੇ, ਜਿਵੇਂ ਬੀਜ ਜਿਹੜਾ ਹੁੰਦਾ ਹੈ, ਪਹਿਲਾਂ ਉਹ ਅੰਕੂਰ ਰੂਪ ਹੋ ਜਾਂਦਾ ਹੈ, ਫਿਰ ਪੱਤਰੇ ਰੂਪ ਹੋ ਜਾਂਦਾ ਹੈ, ਫਿਰ ਡਾਲੀਆਂ ਰੂਪ ਹੋ ਜਾਂਦਾ ਹੈ ਅਤੇ ਫਿਰ ਫਲ ਫੁੱਲ ਆਦਿਕ ਰੂਪ ਹੋ ਕੇ ਫਿਰ ਅਖੀਰ ਫਲ ਦੇ ਅੰਦਰ ਬੀਜ ਰੂਪ ਹੋ ਜਾਂਦਾ ਹੈ। ਇਸੇ ਪ੍ਰਕਾਰ ਬਿਰਛ ਦੇ ਡਾਹਣੀਆਂ ਪੱਤਰਾਂ ਦੀ ਨਿਆਈ ਪਹਿਲਾਂ ਮਹਾਰਾਜ ਸਾਹਿਬ ਸੁੱਧ ਬ੍ਰਹਮ ਜਿਹੜਾ ਭੂਮਾ ਧਰਤੀ ਦੀ ਨਿਆਈ ਹੈ, ਉਹਦੇ ਚ ਹਿਰਨਗਰਭ ਬੀਜ ਦੀ ਨਿਆਈ ਹੈ, ਈਸ਼ਰ ਬੀਜ ਦੀ ਨਿਆਈ ਹੈ ਜਿਹੜਾ ਅਵਿਆਕ੍ਰਿਤ ਹੈ, ਤੇ ਹਿਰਨਗਰਭ ਅੰਕੂਰ ਦੀ ਨਿਆਈ ਹੈ, ਤੇ ਵਿਰਾਟ ਸਾਧ ਸੰਗਤ ਜੀ ਉਹ ਮੂਲ ਦੀ ਨਿਆਈ ਹੈ। ਇਸ ਪ੍ਰਕਾਰ ਤੇ ਉਸ ਦੇ ਅੰਦਰ ਸਭ ਸੰਤੋਖ ਆਦਿਕ ਜਿਹੜੇ ਗੁਣ ਹਨ ਜਾਂ ਤਿੰਨ ਗੁਣ ਪੱਤਰਿਆਂ ਦੀ ਨਿਆਈ ਹੈ ਅਤੇ ਇਸੇ ਪ੍ਰਕਾਰ ਹੋਰ ਡਾਹਣੀਆਂ ਦੀ ਨਿਆਈ, ਬ੍ਰਹਮ ਪਾਤੀ ਬ੍ਰਹਮਾ ਪੱਤਿਆਂ ਦੀ ਨਿਆਈ ਹੈ, ਵਿਸ਼ਨੂੰ ਡਾਲੀਆਂ ਦੀ ਨਿਆਈ ਹੈ, ਸ਼ਿਵਜੀ ਸ਼ੰਕਰ ਫੁੱਲ ਦੇ ਨਿਆਈ ਹੈ ਤੇ ਬ੍ਰਹਮ ਗਿਆਨੀ ਫਲ ਦੀ ਨਿਆਈ ਹੈ। ਇਸ ਪ੍ਰਕਾਰ ਮਹਾਰਾਜ ਅਨਕ ਭਾਂਤ ਹੋਏ ਪਸਰਿਆ, ਅਨੇਕ ਤਰ੍ਹਾਂ ਹੋਰ ਕੇ ਪਰਮੇਸ਼ਰ ਫੈਲਿਆ ਹੋਇਆ ਆਪ ਹੀ।
ਨਾਨਕ ਏਕੰਕਾਰ।
ਉਹ ਇੱਕੋ ਓੰਕਾਰ ਸਰੂਪ ਹੀ ਹੈ। ਸੱਚੇ ਪਾਤਸ਼ਾਹ ਕਹਿੰਦੇ ਇੱਕੋ ਹੀ ਆਕਾਰ ਹੈ ਸਰੂਪ ਉਸਦਾ, ਵੱਖੋ ਵੱਖ ਨਹੀਂ ਹਨਗੇ।
ਪੌੜੀ ਏਕਮ ਏਕੰਕਾਰ ਪ੍ਰਭ।
ਜਿਵੇਂ ਇੱਕੇ ਬਿਰਛ ਦਾ ਪਹਿਲਾਂ ਬੀਜ ਬੀਜ ਵੀ ਵੇਖਿਓ ਅਨਕ ਪ੍ਰਕਾਰ ਆ, ਫਲ ਪਾ ਕੇ ਤੇ ਏਕ ਓੰਕਾਰ ਆ। ਬੀਜ ਨੂੰ ਵੇਖਿਆ ਡਾਲੀਆਂ ਪੱਤਰ ਰੂਪ ਬਣਦਾ ਹੈ, ਫਲ ਪੱਕੇ ਤੋਂ ਫਿਰ ਇੱਕੋ ਹੀ ਬੀਜ ਦਾ ਹੀ ਆਕਾਰ ਰਹਿ ਜਾਂਦਾ ਹੈ। ਇਸੇ ਪ੍ਰਕਾਰ ਮਹਾਰਾਜ ਸਾਹਿਬ ਜਿਹੜੇ ਬ੍ਰਹਮ ਵੇਤੇ ਹੈ, ਜਿਨ੍ਹਾਂ ਦੇ ਅੰਦਰ ਸਰਧਾ ਰੂਪੀ ਬੀਜ ਬੀਜਿਆ ਜਾਂਦਾ ਹੈ, ਉਹਨਾਂ ਦੇ ਸਤ ਸੰਤੋਖ ਦੇ ਪੱਤਰੇ ਨਿਕਲੇ ਆਉਂਦੇ ਹਨਗੇ ਅਤੇ ਫੇਰ ਉਹਨਾਂ ਦੇ ਅੰਦਰ ਦਇਆ ਧਰਮ ਆਦਿਕ ਫੁੱਲ ਲੱਗਣ ਲੱਗ ਜਾਂਦੇ ਹੈ, ਬ੍ਰਹਮ ਗਿਆਨ ਰੂਪੀ ਫਲ ਲੱਗ ਜਾਂਦਾ ਹੈ। ਬੀਜ ਦੀ ਨਹੀਂ ਬ੍ਰਹਮ ਕਾਰਨ ਸਾਰੇ ਚ ਉਹ ਪ੍ਰਗਟ ਹੋਇਆ ਹੁੰਦਾ, ਇੱਕੋ ਓੰਕਾਰ ਹੀ ਹੈ। ਇਹ ਅਨੇਕਾਂ ਭਾਂਤ ਹੋ ਕੇ ਅਨੇਕਾਂ ਰਚਨਾ ਨੂੰ ਭਾਂਤ ਪ੍ਰਕਾਸ਼ਨ ਵਾਲਾ ਇੱਕੋ ਹੀ ਚੇਤਨ ਇੱਕੋ ਰੂਪ ਹੋ ਕਰਕੇ ਫੈਲਿਆ ਹੋਇਆ ਹੈ।
ਪੌੜੀ ਏਕਮ ਏਕੰਕਾਰ ਪ੍ਰਭ।
ਏਕਮ ਦੁਆਰਾ ਸਿੱਖਿਆ ਦਿੰਦੇ ਹੈ ਗੁਰਸਿੱਖੋ, ਏਕਮ ਦੁਆਰਾ ਇੱਕੋ ਓੰਕਾਰ ਹੀ ਵਾਹਿਗੁਰੂ ਨੂੰ ਜਾਣਨਾ ਕਰੋ, ਪ੍ਰਭੂ ਸਮਰੱਥ ਨੂੰ।
ਕਰੋ ਬੰਦਨਾ ਧਿਆਇ।
ਉਸ ਨੂੰ ਬੰਦਨਾ ਕਰੋ ਹੱਥ ਜੋੜ ਕੇ, ਨਮਸਤੰ ਅਕਾਲੇ ਨਮਸਤੰ ਕਿਰਪਾਲੇ, ਤੇ ਚਿੱਤ ਦੇ ਨਾਲ ਧਿਆਉਣਾ ਕਰੋ। ਹੱਥ ਜੋੜ ਕੇ ਮੱਥਾ ਟੇਕਣ ਦਾ ਨਾਮ ਬੰਦਨਾ ਹੈ। ਧਿਆਉਣਾ ਕਰੋ, ਧਿਆਕਾਰ ਬਿਰਤੀ ਕਰਕੇ ਚਿੱਤ ਦੇ ਵਿੱਚ ਧਿਆਤਾ ਤੇ ਧਿਆਨ ਪੁਣੇ ਦਾ ਹੰਕਾਰ ਛੱਡ ਕੇ ਧੇ ਰੂਪ ਦਾ ਹੀ ਆਕਾਰ ਬਣ ਕੇ ਧਿਆਉਣਾ ਕਰੋ।
ਗੁਣ ਗੋਬਿੰਦ
ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਇਹ ਕਬੀਰ ਜੀ ਨੇ ਧਿਆਨ ਦਾ ਲੱਛਣ ਕੀਤਾ ਹੈ।
ਗੁਣ ਗੋਬਿੰਦ ਗੋਪਾਲ ਪ੍ਰਭ।
ਉਸ ਪਰਮੇਸ਼ਰ ਦੇ ਗੁਣ ਜਿਹੜੇ ਹਨ, ਆਪ ਹੀ ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨਕਾਲ, ਉਸ ਦੇ ਗੁਣ ਪਤਿਤ ਪਾਵਨ ਭਗਤ ਵਛਲ ਦੀਨ ਦਿਆਲ, ਇਸ ਪ੍ਰਕਾਰ ਗੋਬਿੰਦ ਦੇ ਗੁਣਾਂ ਨੂੰ ਜਾਣਨਾ ਕਰੋ, ਗੁਣ ਗਿਆਨ ਨੂੰ ਪ੍ਰਾਪਤ ਕਰੋ। ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਹੈ, ਗੋ ਇੰਦਰੀਆਂ ਦਾ ਬਿੰਦ ਪ੍ਰਕਾਸ਼ ਕੇ ਚੇਤਨ ਸਾਖੀ ਅਤੇ ਗੋਪਾਲ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲਾ ਪ੍ਰਭੂ ਸਮਰੱਥ ਹੈ।
ਸਰਨ ਪਰੋ ਹਰ ਰਾਏ।
ਉਸ ਹਰੀ ਰਾਜਾ ਅਕਾਲ ਪੁਰਖ ਦੀ ਸ਼ਰਨ ਪੈਣਾ ਕਰੋ।
ਤਾ ਕੀ ਆਸ ਕਲਿਆਣ ਸੁਖ।
ਤਿਸ ਪਰਮੇਸ਼ਰ ਦੀ ਪਿਆਰਿਓ ਆਸ ਰੱਖਣੇ ਕਰਕੇ ਕਲਿਆਣ ਮੁਕਤ ਪ੍ਰਾਪਤ ਹੋਵੇਗੀ ਅਤੇ ਰੱਖਿਆ ਹੋਵੇਗੀ ਲੋਕ ਪਰਲੋਕ 'ਚ, ਸੁਖ ਦੀ ਪ੍ਰਾਪਤੀ ਹੋਵੇਗੀ ਆਤਮਾਨੰਦ ਦੀ।
ਜਾ ਤੇ ਸਭ ਕਛ ਹੋਏ।
ਜਿਸ ਮਹਾਰਾਜ ਵੱਲੋਂ ਸਭ ਕੁਝ ਹੋ ਸਕਦਾ ਹੈ, ਜੋ ਚਾਹੇ ਉਹ ਕਰ ਸਕਦਾ ਹੈ। ਜਿਸ ਪਰਮੇਸ਼ਰ ਦੇ ਕਰਕੇ ਸਭ ਫਲ ਪ੍ਰਾਪਤ ਹੁੰਦੇ ਆ, ਸਭ ਕੁਝ ਧਰਮ ਅਰਥ ਕਾਮ ਮੋਖ ਪਦਾਰਥ ਫਲ ਪ੍ਰਾਪਤ ਹੁੰਦੇ ਹੈ।
ਚਾਰ ਕੁੰਤ ਦਹ ਦਿਸ ਭ੍ਰਮਿਓ।
ਅਸੀਂ ਤਾਂ ਚੌਹਾਂ ਕੁੰਟਾਂ ਦੇ ਵਿੱਚ ਉੱਤਰ ਦੱਖਣ ਪੂਰਬ ਪੱਛਮ ਇਹ ਚਾਰ ਉਪਦਿਸ਼ਾ ਹੋਣਗੀਆਂ, ਨੈਰਤ ਬਾਇਬ ਕੋਣਾ ਆਦਿਕ, ਧਰਤੀ ਤੇ ਅਸਮਾਨ ਸਾਰੇ ਵਿਚਰ ਕੇ ਵੇਖਿਆ ਹੈ।
ਤਿਸ ਬਿਨ ਅਵਰ ਨਾ ਕੋਇ।
ਉਸ ਵਾਹਿਗੁਰੂ ਤੋਂ ਬਿਨਾਂ ਅਵਰ ਅਸਥਾਨ 'ਚ ਹੋਰ ਕੋਈ ਨਿਕਲਿਆ ਹੀ ਨਹੀਂ, ਇੱਕੋ ਹੀ ਇੱਕ ਪਰਮੇਸ਼ਰ ਦਾ ਰੂਪ ਹੈ। ਇਸ ਪ੍ਰਕਾਰ ਜਿਨ੍ਹਾਂ ਲੋਕਾਂ ਨੇ ਖੋਜ ਕੀਤੀ ਹੈ, ਚੌਹਾਂ ਖਾਣੀਆਂ 'ਚ ਭਰਮਦੇ ਆਏ ਹੈ, ਦਸੋ ਦਸਾਂ ਦੇ ਪਦਾਰਥਾਂ 'ਚ ਭਰਮਦੇ ਆਏ ਹੈ, ਪਰ ਤੁਸ ਵਾਹਿਗੁਰੂ ਤੋਂ ਬਗੈਰ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ। ਜਦੋਂ ਸਤਿਗੁਰਾਂ ਦੀ ਕਿਰਪਾ ਕਰਕੇ ਜਾਣਾਂਗੇ।
ਵੇਦ ਪੁਰਾਨ ਸਿਮਰਤ ਸੁਨੇ।
ਚਾਰੇ ਕੁੰਡ ਚਾਰੇ ਅੰਤःਕਰਨ ਵੀ ਤੱਕ ਕੇ ਵੇਖਿਆ, ਦਸੇ ਇੰਦਰੀਆਂ ਦੀ ਤਰਫ ਵੇਖਿਆ ਹੈ ਅਤੇ ਇਸ ਪ੍ਰਕਾਰ ਮਨ ਦੀ ਭਰਮਣਾ ਮਿਟਾ ਕੇ ਜਦੋਂ ਭਰਮਦਾ ਹੋਇਆ, ਇੱਕ ਚਿੱਤ ਹੋਇਆ, ਉਸ ਵੇਲੇ ਤਿਸ ਤੋਂ ਬਗੈਰ ਹਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਵੇਦ ਪੁਰਾਨ ਸਿਮਰਤ ਸੁਨੇ।
ਚਾਰੇ ਵੇਦ ਸ਼ਾਮ ਰਿਗ ਸਰਵਣ ਅਤੇ ਪ੍ਰਾਣ ਮਤਸ ਪ੍ਰਾਣ ਭਵਿੱਖ ਪ੍ਰਾਣ ਆਦਿਕ ਸਤਾਈ ਸਿਮਰਤੀਆਂ, ਜਾਗਵਲਕ ਸਿਮਰਤੀ, ਵਸਿਸ਼ਟ ਸਿਮਰਤੀਆਂ ਆਦਿ ਕੇ ਸਾਰੇ ਸੁਣ ਕੇ ਵੇਖੇ ਐ।
ਬਹੁ ਵਿਧ ਕਰੋ ਵਿਚਾਰ।
ਬਹੁਤ ਵਿਧੀਆਂ ਦੀ ਕਿਰਿਆ ਦਾ ਵਿਚਾਰ, ਜਿਵੇਂ ਸਿਮਰਤੀਆਂ 'ਚ ਲਿਖਿਆ ਵੀ ਦਾਤਣ ਸੱਜੇ ਜਵਾੜੇ ਨਾਲ ਪਾੜਨੀ ਚਾਹੀਦੀ ਹੈ ਅਤੇ ਲਘੂ ਸ਼ੰਕਾ ਸੂਰਜ ਚੜ੍ਹਦੇ ਵੱਲ ਨੂੰ ਮੂੰਹ ਕਰਕੇ ਨਹੀਂ ਕਰਨੀ ਚਾਹੀਦੀ। ਇਹੀਆਂ ਹੀ ਸਿਮਰਤੀਆਂ ਵਿੱਚ ਕਰਮ ਕਾਂਡ ਦੀਆਂ ਵਿਚਾਰਾਂ ਹੋਣਗੀਆਂ। ਇਉਂ ਬਹੁਤ ਵਿਧੀ ਸਿਮਰਤੀਆਂ ਜਿਹੜੀਆਂ ਹੈ ਉਹਨਾਂ ਦੇ ਵਿੱਚ ਵਿਚਾਰ ਨਿਰਣਾ ਕਰਕੇ ਵੇਖ ਲਓ।
ਪਤਿਤ ਉਧਾਰਨ ਭੈ ਹਰਨ।
ਉਹ ਪਾਪੀਆਂ ਦੇ ਉਧਾਰ ਕਰਨ ਵਾਲਾ ਪਰਮੇਸ਼ਰ ਹੈ ਅਤੇ ਜੰਮਣ ਮਰਨ ਦੇ ਭੈ ਨੂੰ ਹਰਨ ਮੇਟਣ ਵਾਲਾ ਹੈ।
ਸੁਖ ਸਾਗਰ ਨਿਰੰਕਾਰ।
ਸੁੱਖਾਂ ਦਾ ਸਮੁੰਦਰ ਹੈ, ਨਿਰੰਕਾਰ ਮਹਿਕੀ ਆਕਾਰਾਂ ਤੋਂ ਰਹਿਤ ਹੈ।
ਦਾਤਾ ਭੁਗਤਾ ਦੇਨਹਾਰ।
ਸਾਰਿਆਂ ਨੂੰ ਦਾਤਾਂ ਦੇ ਦੇਣ ਵਾਲਾ ਦਾਤਾ ਹੈ, ਸਾਰਿਆਂ ਦੇ ਅੰਦਰ ਭਾਵਨਾ ਪੂਰੀ ਕਰਨ ਵਾਲੇ ਭੋਗ ਲਗਾਉਣ ਵਾਲਾ ਵੀ ਭੁਗਤਾ ਵੀ ਆਪ ਹੈ। ਜਿਵੇਂ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ ਲਾਹੌਰ ਤੋਂ ਆਉਂਦਿਆਂ ਹੋਇਆਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਭਰੋਵਾਲ ਦੇ ਕੋਲੇ ਜਦੋਂ ਆਏ, ਇਹਨਾਂ ਦੇ ਪਾਸ ਬੇਰੁੱਤਾ ਅੰਬ ਸੀ ਬੜਾ ਕੀਮਤੀ, ਹੱਥ ਦੀ ਗਰਮੈਸ਼ ਨਾਲ ਫੁੱਟ ਗਿਆ। ਫਿਰ ਮਹਾਰਾਜ ਦਾ ਧਿਆਨ ਕਰਕੇ ਕਿ ਮਹਾਰਾਜ ਇਹ ਤਾਂ ਆਪਦੇ ਪਾਸ ਪਹੁੰਚ ਨਹੀਂ ਸਕਦਾ, ਗੋਇੰਦਵਾਲ ਸਾਹਿਬ ਅਰਦਾਸ ਕਰਕੇ ਧਿਆਨ ਨਾਲ ਗੁਰੂ ਰਾਮਦਾਸ ਜੀ ਨੇ ਅਰਪਿਆ ਮਹਾਰਾਜ ਨੂੰ ਤੇ ਆਪ ਚੂਪ ਲਿਆ। ਉਸ ਵੇਲੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਗੋਇੰਦਵਾਲ ਸਾਹਿਬ ਜੀ ਬੈਠਿਆਂ ਨੇ ਉਹ ਅੰਬ ਚੂਪਿਆ, ਸਾਰੀ ਸੰਗਤ ਦੀਵਾਨ 'ਚ ਬੈਠਿਆਂ ਨੇ। ਫਿਰ ਉਸ ਨੂੰ ਚੂਪ ਕਰਕੇ ਭਾਈ ਬੱਲੂ ਨੂੰ ਕਿਹਾ, ਇਹ ਤਾਕੀ 'ਚ ਰੱਖ ਦੇ ਗਿੜਕ, ਜਦੋਂ ਕੋਈ ਲੋੜ ਪਈ ਅਸੀਂ ਮੰਗਾਂਗੇ। ਸ੍ਰੀ ਗੁਰੂ ਰਾਮਦਾਸ ਸਾਹਿਬ ਜਦੋਂ ਲਾਹੌਰ ਤੋਂ ਵਾਪਸ ਆਏ, ਮਹਾਰਾਜ ਨੇ ਕਿਹਾ ਤੁਸੀਂ ਐਡੇ ਸ਼ਹਿਰ 'ਚ ਗਏ ਸੀ, ਸਾਨੂੰ ਕੀ ਅਰਪਿਆ ਸੀ? ਕਹਿਣ ਲੱਗੇ ਮਹਾਰਾਜ ਮੈਂ ਕੀ ਅਰਪ ਸਕਦਾ। ਮਹਾਰਾਜ ਉਸ ਵੇਲੇ ਸਿੱਖਾਂ ਨੇ ਕਿਹਾ ਗੁਰੂ ਸਾਹਿਬ ਹਿਲਦੇ ਸਨ। ਪੁੱਛਿਆ ਸੀ ਕਿ ਮਹਾਰਾਜ, ਕਹਿੰਦੇ ਗੁਰੂ ਰਾਮਦਾਸ ਸਾਹਿਬ ਬਾਜ਼ਾਰ 'ਚ ਖੜੇ ਸਰਧਾ ਨਾਲ ਸਾਡੇ ਸੋਹਣੇ ਰੇਸ਼ਮ ਦੇ ਬਸਤਰ ਪਹਿਨਾ ਰਹੇ ਹੈ, ਉਹ ਅਸੀਂ ਭਾਈ ਪਹਿਨਦੇ ਹਾਂ, ਕਦੇ ਗਲਾਵਾਂ ਉਡਾਉਂਦੇ ਸੀ, ਕਦੇ ਬੁੱਕਲ ਜਿਵੇਂ ਮਾਰੀ ਦੀ ਹੈ। ਸੰਗਤ ਨੂੰ ਇਸ ਪ੍ਰਕਾਰ ਹਿੰਦੀ ਤਰੀਖ ਲਿਖਿਆ ਹੈ, ਉਹ ਬਸਤਰਾਂ ਚਮਕਾਰਾ ਵੀ ਦੀਵਾਨ 'ਚ ਦਿਖਾਇਆ ਸੀ, ਜਿਹੇ ਜਿਹੇ ਰੰਗ ਦੇ ਵਸਤਰ ਮਹਾਰਾਜ ਪਹਿਰੇ ਸਨ।
ਅਤੇ ਇਹ ਬੇਰੁੱਤਾ ਅੰਬ ਗੁਰਪ੍ਰਤਾਪ ਇਹ ਲਿਖਿਆ ਹੋਇਆ, ਉੱਥੇ ਰੰਗ ਦਿਖਾਉਣਾ ਨਹੀਂ ਲਿਖਿਆ ਗੁਰਪ੍ਰਤਾਪ ਵਿੱਚ, ਪਰ ਹਿੰਦੀ ਤਾਰੀਖ ਵਿੱਚ ਇਹ ਲਿਖਿਆ ਗੁਰੂ ਮਹਾਰਾਜ ਸਾਹਿਬ ਦਾ ਬਸਤਰਾਂ ਦਾ ਪੁਸ਼ਾਕੇ ਦਾ ਰੰਗ ਵੇਖਣਾ। ਉਸ ਵਕਤ ਸਾਧ ਸੰਗਤ ਜੀ ਅੰਬ ਜਿਹੜਾ ਸੀ ਮਹਾਰਾਜ ਚੂਪ ਕੇ ਤਾਕੀ 'ਚ ਰਖਾਇਆ ਸੀ। ਗੁਰੂ ਰਾਮਦਾਸ ਸਾਹਿਬ ਨੇ ਕਿਹਾ, ਮਹਾਰਾਜ ਅਸੀਂ ਅੰਬ ਲੈ ਕੇ ਆਏ ਸੀ ਆਪਦੇ ਵਾਸਤੇ। ਉਹ ਮਹਾਰਾਜ ਜੀ ਭਰੋਵਾਲ ਕੋਲੇ ਆਉਂਦਿਆਂ ਗਰਮੀ ਦੇ ਨਾਲ ਫੁੱਟ ਗਿਆ, ਮੈਂ ਆਪ ਦਾ ਧਿਆਨ ਕਰਕੇ ਆਪ ਨੂੰ ਅਰਪਿਆ ਸੀ। ਸਤਿਗੁਰੂ ਜੀ ਨੂੰ ਉਸ ਵੇਲੇ ਤਾਕੀ ਚੋਂ ਗਿੜਕ ਦਿਖਾਈ, ਭਾਈ ਬੱਲੂ ਨੂੰ ਕਹਿ ਕੇ ਕਿਹਾ ਵੇਖੋ ਅਸੀਂ ਤੁਹਾਡਾ ਅਰਦਾਸ ਕੀਤੀ ਹੋਈ ਅੰਗੀਕਾਰ ਕੀਤੀ ਹੈ। ਕਿਉਂ ਮਹਾਰਾਜ ਭੋਗਣ ਵਾਲੇ ਵੀ ਜੋ ਕੋਈ ਸਿੱਖ ਪ੍ਰੇਮ ਨਾਲ ਅਰਪੇ ਉਹਨੂੰ ਆਪ ਹੀ ਹੈ ਮਹਾਰਾਜ ਸਾਹਿਬ, ਜੋ ਸਿੱਖ ਪ੍ਰੇਮ ਦੇ ਨਾਲ ਸ਼ਰਧਾ ਨਾਲ ਅਰਪਦੇ ਹੈ। ਮੀਰਾਂ ਬਾਈ ਦੀ ਜਿਵੇਂ ਖਿਚੜੀ ਖਾਂਦੇ ਰਹੇ ਹੈ, ਜਿਸ ਪ੍ਰਕਾਰ ਬਿਦਰ ਦਾ ਅਲੂਣਾ ਸਾਗ ਖਾਧਾ ਹੈ, ਇਸੇ ਪ੍ਰਕਾਰ ਸਾਧ ਸੰਗਤ ਜੀ ਭਾਈ ਲਾਲੋ ਜੀ ਦੇ ਕੋਹਲੇ ਦੇ ਪ੍ਰਸ਼ਾਦਿਆਂ ਚੋਂ ਮਹਾਰਾਜ ਦੁੱਧ ਕੱਢ ਕੇ ਵਿਖਾਇਆ ਸੀ। ਇਉਂ ਭੋਗਣ ਵਾਲਾ ਵੀ ਆਪ ਹੀ ਹੈ ਤੇ ਦੇਣ ਵਾਲਾ ਸੱਚੇ ਪਾਤਸ਼ਾਹ ਦਾਤਾ ਸਾਰਿਆਂ ਨੂੰ ਆਪ ਹੈ।
ਤਿਸ ਬਿਨ ਅਵਰ ਨਾ ਜਾਏ।
ਉਸ ਵਾਹਿਗੁਰੂ ਤੋਂ ਬਗੈਰ ਅਗਰ ਹੋਰ ਕੋਈ ਜਗ੍ਹਾ ਨਹੀਂ ਹੈ, ਉਹ ਪਰਮੇਸ਼ਰ ਦੀ ਓਟ ਹੈ ਸਾਡੇ ਤਾਈਂ। ਤਾਂ
ਜੋ ਚਾਹੈ ਸੋਈ ਮਿਲੈ,
ਜੋ ਚਾਹੀਏ ਭਾਈ ਉਹ ਪਦਾਰਥ ਸਾਰੇ ਪ੍ਰਾਪਤ ਹੋ ਜਾਂਦੇ, ਮਿਲ ਜਾਂਦੇ ਹਨ।
ਨਾਨਕ ਹਰ ਗੁਣ ਗਾਏ।
ਸਤਿਗੁਰੂ ਜੀ ਕਹਿੰਦੇ ਜੇ ਹਰੀ ਅਕਾਲ ਪੁਰਖ ਦੇ ਗੁਣਾਂ ਨੂੰ ਗਾਉਣਾ ਕਰੀਏ।
ਗੋਬਿੰਦ ਜਸ ਗਾਈਐ ਹਰ ਨੀਤ,
ਹੇ ਭਾਈ ਗੋਬਿੰਦ ਜੋ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਪਰਮੇਸ਼ਰ ਹੈ, ਉਹਦਾ ਜਸ Kirtan ਹਰੀ ਦਾ ਨਿਤਾ ਪ੍ਰਤੀ ਗਾਉਣਾ ਕਰੀਏ।
ਮਿਲ ਭਜੀਐ ਸਾਧ ਸੰਗ ਮੇਰੇ ਮੀਤ।
ਹੇ ਮੇਰੇ ਸੱਜਣ ਜਨੋ, ਸਾਧ ਸੰਗਤ ਵਿੱਚ ਮਿਲ ਕਰਕੇ ਉਸ ਪਰਮੇਸ਼ਰ ਦਾ ਭਜਨ ਕਰੀਏ।
ਰਹਾਉ ਸ਼ਲੋਕ। ਕਰੋ ਬੰਦਨਾ ਅਨਕ ਵਾਰ,
ਇਹ ਰਹਾਉ ਕਹਿ ਕੇ ਮਹਾਰਾਜ ਇਸ ਪੌੜੀ ਦੇ ਆਦਿ ਵਿੱਚ ਸਮਾਪਤੀ 'ਚ ਹੁਣ ਅੱਗੇ ਆਰੰਭ ਕਰਦੇ ਦੂਜ ਦਾ ਸ਼ਲੋਕ ਕਹਿੰਦੇ ਹਨ ਜੀ।
ਕਰੋ ਬੰਦਨਾ ਅਨਕ ਵਾਰ।
ਹੇ ਭਾਈ ਕਰੋ ਬੇਨ ਬੰਦਨਾ ਨਮਸਕਾਰ ਕਰੋ ਮਹਾਰਾਜ ਨੂੰ ਅਨੇਕਾਂ ਵਾਰੀ ਸਿਰ ਝੁਕਾ ਝੁਕਾ ਕੇ।
ਸਰਨ ਪਰੋ ਹਰ ਰਾਏ।
ਹਰੀ ਪਾਤਸ਼ਾਹ ਅਕਾਲ ਪੁਰਖ ਦੀ ਸ਼ਰਨ ਪਵੋ।
ਭ੍ਰਮ ਕਟੀਐ ਨਾਨਕ ਸਾਧ ਸੰਗ,
ਮਹਾਰਾਜ ਕਹਿੰਦੇ ਸਾਧ ਸੰਗਤ ਚ ਮਿਲ ਕਰਕੇ ਭਰਮ ਕੱਟਿਆ ਜਾਏਗਾ ਤੁਹਾਡਾ।
ਦੁਤੀਆ ਭਾਉ ਮਿਟਾਏ।
ਇਹ ਦ્વੈਤ ਭਾਵ ਮੇਟ ਦਿਓ, ਸੰਗਤ ਨੂੰ ਪਰਮੇਸ਼ਰ ਦਾ ਗੁਰੂ ਦਾ ਰੂਪ ਜਾਣੋ, ਦ્વੈਤ ਭਾਵ ਵੀ ਮਿਟਾ ਦਿਓ ਤੇ ਭਰਮ ਵੀ ਸਾਧ ਸੰਗਤ ਮਿਲ ਕੇ ਕੱਟੀ ਜਾ ਹੈ। ਭਰਮ ਕੱਟੀਏ ਨਾਨਕ ਸਾਧ ਸੰਗ ਕਥਾ ਬ੍ਰਹਮ ਗਿਆਨ ਆਉਂਦਾ ਇਸ ਤਰ੍ਹਾਂ ਕਲਿਆਣ ਵਿੱਚ।
ਪੌੜੀ ਪੌੜੀ ਦੁਤੀਆ ਦੁਰਮਤ ਦੂਰ ਕਰ।
ਦੂਜ ਦੁਆਰਾ ਕਹਿੰਦੇ ਜਿਹੜੀ ਦੁਰਮਤ ਨਾ ਤੁਹਾਡੇ ਅੰਦਰ ਇਹ ਜੀਵ ਖੋਟੀ ਮੱਤ, ਪਰਾਏ ਘਰਾਂ ਨੂੰ ਤੱਕਣਾ, ਸ਼ਰਾਬ ਪੀਣੀ, ਭੈੜੇ ਕੰਮ ਕਰਨੇ, ਚੋਰੀ ਜਾਰੀ ਕਰਨੀ, ਇਹ ਖੋਟੀ ਮੱਤ ਹੈ। ਦੁਰਮਤ ਮਰ ਜੋ ਪੀਵ ਤੇ ਬਿਖਲੀ ਪਦ ਕਮਲੀ। ਦੁਰਮਤੀਏ ਜਿਹੜੇ ਸ਼ਰਾਬਾਂ ਪੀਂਦੇ ਉਹਨਾਂ ਦੀ ਬਿਸਰ ਬੇਸਵਾ ਦੇ ਪਤੀਆਂ ਵਰਗੀ ਮੱਤ ਹੈ, ਕੰਜਰਾਂ ਵਰਗੀ, ਤੇ ਕਮਲੀ ਉਹਨਾਂ ਦੀ ਬੁੱਧੀ ਹੈ, ਵਿਸ਼ਾਂ 'ਚ ਲਿਬੜੀ ਹੋਈ ਉਹਨਾਂ ਦੀ ਬੁੱਧ ਹੈ। ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਇਸ ਕਰਕੇ ਹਜ਼ੂਰ ਕਹਿੰਦੇ ਆ ਖੋਟੀ ਮੱਤ ਨੂੰ ਦੂਜ ਦੁਆਰਾ ਕਹਿੰਦੇ ਦੂਰ ਕਰ ਦੇ
ਗੁਰ ਸੇਵਾ ਕਰ ਨੀਤ।
ਅਤੇ ਸਤਿਗੁਰਾਂ ਦੀ ਟਹਿਲ ਕਰਿਆ ਕਰ ਹੇ ਭਾਈ ਨਿਤਾ ਪ੍ਰਤੀ।
ਰਾਮ ਰਤਨ ਮਨ ਤਨ ਬਸੈ।
ਤੇਰੇ ਮਨ ਵਿੱਚ ਵੀ ਤਨ ਵਿੱਚ ਹੀ ਰਾਮ ਰੂਪੀ ਰਤਨਾ ਮੋਲਕ ਹੈ ਗੁਰੂ ਸਾਹਿਬ ਦੇ ਖਜ਼ਾਨੇ ਵਿੱਚ, ਹਿਰਦੇ 'ਚ। ਉਹ ਕੱਢ ਕੇ ਗੁਰ ਰਤਨ ਕੱਢ ਕੇ ਪ੍ਰਕਾਸ਼ ਕਰ ਦੇਣਗੇ ਤੇਰੇ ਹਿਰਦੇ 'ਚ, ਤੇਰੇ ਮਨ ਤਨ ਦੇ ਅੰਦਰ ਵਸ ਜਾਏਗਾ।
ਤਜ ਕਾਮ ਕ੍ਰੋਧ ਲੋਭ ਮੀਤ।
ਹੇ ਮਿੱਤਰਾ, ਕਾਮ ਦੇ ਫੁਰਨੇ, ਵਿਕਾਰਾਂ ਦੇ ਫੁਰਨੇ ਛੱਡ ਦੇ, ਕ੍ਰੋਧ ਕਰਨਾ ਛੱਡ ਦੇ, ਲੋਭ ਛੱਡ ਦੇ, ਇਹਨਾਂ ਨੂੰ ਛੱਡ, ਇਹਨਾਂ ਨੂੰ ਮਿੱਤਰ ਬਣਾਈ ਬੈਠਾ।
ਮਰਨ ਮਿਟੈ ਜੀਵਨ ਮਿਲੈ।
ਫੇਰ ਤੇਰੀ ਮੌਤ ਜਿਹੜੀ ਤੇਰੇ ਸਿਰ ਤੇ ਖੜੀ ਹੈ, ਮੇਰੇ ਤਾਂ ਸਿਰ ਉੱਪਰ ਹੈ, ਇਹ ਮਰਨਾ ਤੇਰਾ ਮਿਟ ਜਾਏਗਾ, ਤੈਨੂੰ ਚੇਤਨ ਜੀਵਨ ਮਿਲ ਜਾਏਗਾ ਜਿਹੜਾ ਕਦੇ ਨਾ ਮਰੇ।
ਬਿਨਸਹਿ ਸਗਲ ਕਲੇਸ਼।
ਸਾਰੇ ਜਿਹੜੇ ਤੇਰੇ ਕਲੇਸ਼ ਹੈ ਜੰਮਣ ਮਰਨ ਦੇ, ਉਹ ਸਾਰੇ ਨਾਸ ਹੋ ਜਾਣਗੇ।
ਆਪ ਤਜੋ ਗੋਬਿੰਦ ਭਜੋ।
ਆਪਾ ਭਾ ਭਾਈ ਛੱਡ ਦਿਓ ਹਿਰਦੇ ਦੇ ਅੰਦਰੋਂ ਹੰਕਾਰ ਜਿਹੜਾ ਹੋ ਰਿਹਾ ਹੈ, ਗੋਬਿੰਦ ਪਰਮੇ ਇਹ ਜੀ ਮਿਟਦਾ ਨਹੀਂ। ਮਹਾਰਾਜ ਕਹਿੰਦੇ ਗੋਬਿੰਦ ਦਾ ਭਜਨ ਕਰੋ ਫੇਰ ਮਿਟੇਗਾ।
ਭਾਉ ਭਗਤ ਪਰਵੇਸ਼।
ਜਦੋਂ ਪ੍ਰੇਮਾ ਭਗਤੀ ਤੁਸੀਂ ਪ੍ਰਵੇਸ਼ ਹੋ ਜਾਓਗੇ, ਉਸ ਵੇਲੇ ਆਪਾ ਭਾਵ ਹੰਕਾਰ ਮਿਟ ਜਾਏਗਾ। ਗੋਬਿੰਦ ਦਾ ਭਜਨ ਕਰੋ, ਪ੍ਰੇਮਾ ਭਗਤੀ 'ਚ ਪ੍ਰਵੇਸ਼ ਹੋਵੋ,
ਲਾਭ ਮਿਲੈ ਟੋਟਾ ਹਿਰੈ।
ਤੁਹਾਡੇ ਤਾਂ ਹੀ ਕੈਵਲ ਮੋਖ ਰੂਪੀ ਲਾਭ ਮਿਲੇਗਾ। ਟੋਟਾ ਜੰਮਣ ਮਰਨ ਦੇ ਦੇਣ ਵਾਲਾ ਵਿਕਾਰਾਂ ਦਾ ਸਭ ਨਾਸ ਹੋ ਜਾਏਗਾ।
ਹਰ ਦਰਗਹਿ ਪਤਵੰਤ।
ਹਰੀ ਦੀ ਦਰਗਾਹ ਤੁਸੀਂ ਇੱਜ਼ਤ ਵਾਲੇ ਹੋਵੋਗੇ ਦਰਗਾਹ 'ਚ ਪਰਲੋਕ 'ਚ।
ਰਾਮ ਨਾਮ ਧਨ ਸੰਚਵੈ।
ਜੇ ਤੁਸੀਂ ਰਾਮ ਪਰਮੇਸ਼ਰ ਦਾ ਨਾਮ ਧਨ ਸੰਚੋ ਇਕੱਤਰ ਕਰੋਗੇ, ਸਵਾਸ ਸਵਾਸ ਜਪੋਗੇ,
ਸਾਚ ਸਾਹ ਭਗਵੰਤ।
ਤਾਂ ਤੁਸੀਂ ਭਾਈ ਸੱਚੇ ਸ਼ਾਹੂਕਾਰ ਬਣ ਜਾਓਗੇ, ਭਗਵੰਤ ਭਾਗਾਂ ਵਾਲੇ ਬਣ ਜਾਓਗੇ, ਭਗਵੰਤ ਪਰਮੇਸ਼ਰ ਦੇ ਸਰੂਪ ਹੀ ਬਣ ਜਾਓਗੇ।
ਊਠਤ ਬੈਠਤ ਹਰ ਭਜੋ।
ਉੱਠਣ ਲੱਗੇ ਵੀ ਮਹਾਰਾਜ ਦਾ ਭਜਨ ਕਰਿਆ ਕਰੋ, ਬੈਠਣ ਲੱਗੇ ਵੀ ਮਹਾਰਾਜ ਦਾ Simran ਕਰਿਆ ਕਰੋ। ਉੱਠਦੇ ਦੁਨੀਆ ਤੋਂ ਉਪਰਾਮ ਹੁੰਦੇ ਹੋਏ ਬੈਠਦੇ ਸਮਾਧੀ ਵਿੱਚ ਹਰੀ ਦਾ ਭਜਨ ਹੀ ਕਰੋ, ਹੋਰ ਸੰਕਲਪ ਛੱਡ ਕੇ।
ਸਾਧੂ ਸੰਗ ਪ੍ਰੀਤ।
ਜਿਨ੍ਹਾਂ ਦਾ ਮਨ ਪਰਮੇਸ਼ਰ ਦੇ ਭਜਨ ਜੁੜਿਆ, ਉਹਨਾਂ ਦਾ ਨਾਮ ਸਾਧੂ ਹੈ। ਉਹਨਾਂ ਦੀ ਸੰਗਤ 'ਚ ਪ੍ਰੀਤੀ ਕਰਿਆ ਕਰੋ, ਸੰਗ ਦੋਸ਼ ਤੁਹਾਡਾ ਮਿਟ ਜਾਏਗਾ।
ਨਾਨਕ ਦੁਰਮਤ ਛੁੱਟ ਗਈ।
ਸਤਿਗੁਰੂ ਜੀ ਕਹਿੰਦੇ ਉਹ ਖੋਟੀ ਮੱਤ ਜਿਨ੍ਹਾਂ ਦੀ ਛੁੱਟ ਗਈ ਹੈ,
ਪਾਰ ਬ੍ਰਹਮ ਬਸੇ ਚੀਤ।
ਉਹਨਾਂ ਦੇ ਚਿੱਤ 'ਚ ਭਾਈ ਪਾਰਬ੍ਰਹਮ ਪਰਮੇਸ਼ਰ ਵਸ ਗਿਆ ਹੈ।